ਤੁਸੀਂ ਦੇਖ ਰਹੇ ਹੋ Gram Panchayat sattowali ਦਾ YouTube channel 143। ਆਓ ਦੇਖਦੇ ਹਾਂ ਅੱਜ ਦੀ ਕਾਰਵਾਈ। ਸਰਪੰਚ ਸ਼੍ਰੀਮਤੀ ਪਰਮਜੀਤ ਦੀ ਪ੍ਰਧਾਨਗੀ ਹੇਠ ਅੱਜ ਦਾ ਆਮ ਇਜਲਾਸ ਰੱਖਿਆ ਗਿਆ ਸੀ। ਪਰਮਜੀਤ ਸਰਪੰਚ ਵੱਲੋਂ ਆਏ ਹੋਏ ਗ੍ਰਾਮ ਸਭਾ ਦੇ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ ਅਤੇ ਆਪਣੇ ਪੰਚਾਇਤ ਮੈਂਬਰਾਂ ਦੇ ਨਾਲ ਮਿਲ ਕੇ ਆਉਣ ਵਾਲੇ 1 ਸਾਲ ਦੇ ਬਜਟ ਦਾ ਖਾਕਾ ਤਿਆਰ ਕੀਤਾ ਗਿਆ। ਇਸ ਦੌਰਾਨ ਜੋ ਵੀ ਪੰਚਾਇਤ ਦੀਆਂ ਮੰਗਾਂ ਸਨ, ਉਹਨਾਂ ਬਾਰੇ ਮਤਾ ਪਾਇਆ ਗਿਆ ਅਤੇ ਉਹ ਸਰਕਾਰ ਨੂੰ ਭੇਜਿਆ ਜਾ ਰਿਹਾ ਹੈ। ਸਰਪੰਚ ਸ਼੍ਰੀਮਤੀ ਪਰਮਜੀਤ ਕੌਰ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ ਅਤੇ ਆਉਣ ਵਾਲੇ ਕੰਮਾਂ ਬਾਰੇ ਜੋ ਮਤਾ ਲਿਖਿਆ ਗਿਆ ਸੀ, ਉਸ ਦੀ ਇੱਕ ਕਾਪੀ BDPO Adampur ਜੀ ਨੂੰ ਭੇਜੀ ਗਈ।